ਮਾਰਦਾ ਏ, ਜੇਕਰ ਮੋਇਆਂ ਨੂੰ ਨਹੀਂ ਜਵਾਉਣ ਜੋਗਾ, ਉਹ ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ। ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਮੁਹੰਮਦ ਬੂਟਿਆ ਕਿਉਂ ਬਦੀਆਂ ਤੇ ਲੱਕ ਬੱਧਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ, ਉਹ ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਵੈਨ ਗਮ ਕਰਾਂ ਤੇ ਮੈਂ ਮਰ ਜਾਵਾਂ, ਮੇਰੇ ਯਾਰ ਦੀ ਯਾਰੀ ਕੁਝ ਹੋਰ ਹੋ ਗਈ। ਜਿਹੜੀਆਂ ਅੱਖਾਂ ਨਾਲ ਉਹ ਤੱਕਦਾ ਸੀ, ਅੱਖਾਂ ਉਹੀਓ ਤੇ ਨਜ਼ਰ ਕੁਝ ਹੋਰ ਹੋ ਗਈ। ਇੱਕ ਮੈਂ ਬੇਟੀਆਂ ਦਾ ਗੀਤ ਮੇਰੀ ਆਪਣੀ ਬੇਟੀ ਲਈ ਮੈਂ ਗਾ ਲਿਖਾਇਆ ਸੀ, ਗਾਇਆ ਸੀ ਧੀ ਲਈ। ਉਹ ਪੰਜਾਬ ਦੀਆਂ ਬੇਟੀਆਂ ਨੂੰ ਯਾਦ ਕਰਕੇ ਮੈਂ ਗਾਉਣਾ। ਲੋਕੋ ਨਾ ਇਹ ਕਹਿਰ ਗੁਜ਼ਾਰੋ। ਸ਼ੁਕਰ ਹੈ ਯਾਰ ਗੋੜੀ ਬੋਹਣੀ ਹੋਈ ਡੇਢ ਮਹੀਨੇ ਬਾਅਦ ਬੋਲਿਆ ਪੰਜ ਪੈਦਾ ਆਏ ਇੱਥੇ ਪੰਜ ਪੰਜ ਕਰੋੜ ਕਮਾਉਂਦੇ ਰਹੇ ਆ, ਸ਼ੁਕਰ ਹੈ ਵੇ ਜਿਵੇਂ ਉਹ ਭਾਜੀ ਦਾ ਨਾਂ ਕੀ ਹੈ? ਮਨਜੀਤ ਦੇ ਰੁਪਈਆਂ ਦੀ ਵੇ, ਕਰਮਾਂ ਵਾਲਿਆਂ ਦੇ ਨਾਂ ਦੀ ਵੇ, ਭਾਗਾਂ ਵਾਲਿਆਂ ਦੇ ਨਾਂ ਦੀ ਵੇ। ਏਦਾਂ ਗਾਉਂਦੇ ਹੁੰਦੇ ਸੀ ਪਹਿਲਾਂ ਬਿਨਾਂ ਸਪੀਕਰ ਤੋਂ। ਬੜੀ ਮਿਹਰਬਾਨੀ ਜੀ, ਸ਼ੁਕਰ ਹੈ ਬੋਹਣੀ ਤਾਂ ਹੋਈ ਡੇਢ ਮਹੀਨੇ ਬਾਅਦ। ਐ ਲੋਕੋ ਨਾ ਇਹ ਕਹਿਰ ਗੁਜ਼ਾਰੋ, ਉਹ ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਓਏ ਪੁੱਤ ਵੰਡਾਉਣ ਜ਼ਮੀਨਾਂ ਏ ਧੀਆਂ ਦੁੱਖ ਵੰਡਾਉਂਦੀਆਂ ਨੇ, ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਇੱਕ ਸਵਾਲ ਹੈ, ਕਹਿ ਦਿਓ ਜੀ, ਕਹਿ ਦਿਓ ਜੀ।
ਤਾੜੀਆਂ ਲਾ ਦਿਓ ਮੁੰਡਿਓ।
ਬਿਨ ਧੀਆਂ ਦੇ ਖਾਨਦਾਨ ਕਿਵੇਂ ਅੱਗੇ ਤੋਰੋਗੇ? ਬਿਨ ਧੀਆਂ ਦੇ ਖਾਨਦਾਨ ਕਿਵੇਂ ਅੱਗੇ ਤੋਰੋਗੇ? ਕੌਣ ਜੰਮੇਗਾ ਪੁੱਤ ਤੇ ਕਿੱਥੇ ਰਿਸ਼ਤੇ ਜੋੜੋਗੇ? ਓਏ ਕੌਣ ਜੰਮੇਗਾ ਪੁੱਤ ਤੇ ਕਿੱਥੇ ਰਿਸ਼ਤੇ ਜੋੜੋਗੇ?
ਜੇ ਮਾਪੇ ਹੋਣ ਦੁੱਖਾਂ ਵਿੱਚ ਘੇਰੇ, ਪੁੱਤਰ ਸੌ ਵਾਰੀ ਮੂੰਹ ਫੇਰੇ। ਮਾਪੇ ਹੋਣ ਦੁੱਖਾਂ ਵਿੱਚ ਘੇਰੇ, ਪੁੱਤਰ ਸੌ ਵਾਰੀ ਮੂੰਹ ਫੇਰੇ। ਧੀਆਂ ਫਿਰ ਵੀ ਮਾਪਿਆਂ ਦੇ ਘਰ ਭੱਜੀਆਂ ਹੀ ਆਉਂਦੀਆਂ ਨੇ। ਧੀਆਂ ਫਿਰ ਵੀ ਮਾਪਿਆਂ ਦੇ ਘਰੀਂ ਭੱਜੀਆਂ ਹੀ ਆਉਂਦੀਆਂ ਨੇ। ਪੁੱਤ ਵਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਧੀਆਂ ਦੁੱਖ ਵੰਡਾਉਂਦੀਆਂ ਨੇ, ਧੀਆਂ ਦੁੱਖ ਵੰਡਾਉਂਦੀਆਂ ਨੇ। ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਰਾ। ਹਵਾ ਵੀ ਚੱਲ।